ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਭਿੰਡੀ ਨੂੰ ਕੱਟਦੇ ਹੋ ਤਾਂ ਉਸ ਸਮੇਂ ਚਾਕੂ ਉੱਪਰ ਨਿੰਬੂ ਦਾ ਰਸ ਲਗਾ ਲਓ। ਇਸ ਨਾਲ ਭਿੰਡੀ ਚਾਕੂ ਨੂੰ ਚਿਪਕੇਗੀ ਨਹੀਂ। ਨੰਬਰ 2, ਹਰੀਆਂ ਮਿਰਚਾਂ ਦੀਆਂ ਡੰਡੀਆਂ ਨੂੰ ਤੋੜ ਕੇ ਫਰਿੱਜ ਵਿੱਚ ਰੱਖੋ। ਇਸ ਨਾਲ ਮਿਰਚਾਂ ਜਲਦੀ ਨਾਲ ਖਰਾਬ ਨਹੀਂ ਹੋਣਗੀਆਂ। ਨੰਬਰ 3, ਜੇਕਰ ਤੁਸੀਂ ਚੌਲਾਂ ਦੇ ਵਿੱਚ ਨਮਕ ਮਿਕਸ ਕਰਕੇ ਰੱਖਦੇ ਹੋ ਤਾਂ ਇਸ ਨਾਲ ਤੁਹਾਡੇ ਚੌਲ ਕਦੇ ਵੀ ਖਰਾਬ ਨਹੀਂ ਹੋਣਗੇ, ਉਹ ਹਮੇਸ਼ਾ ਠੀਕ ਤੇ ਜੀ ਤੋਂ ਬਚੇ ਰਹਿਣਗੇ। ਨੰਬਰ 4, ਜੇਕਰ ਤੁਸੀਂ ਪਤੀਲੀ ਵਿੱਚ ਦੁੱਧ ਪਾ ਕੇ ਗੈਸ ਤੇ ਰੱਖਦੇ ਹੋ ਤਾਂ ਉਸਦੇ ਕੰਨੀਆਂ ਤੇ ਤੇਲ ਲਗਾ ਦਿਓ। ਇਸ ਦੀ ਮਦਦ ਨਾਲ ਦੁੱਧ ਵੀ ਉਬਲ ਕੇ ਬਾਹਰ ਨਹੀਂ ਨਿਕਲੇਗਾ। ਨੰਬਰ 5, ਜੇਕਰ ਤੁਸੀਂ ਠੰਡੇ ਵਾਲੀ ਬੋਤਲ ਨੂੰ ਜਲਦੀ ਨਾਲ ਠੰਡਾ ਕਰਨਾ ਚਾਹੁੰਦੇ ਹੋ ਤਾਂ ਉਸ ਉੱਪਰ ਮਲਮਲ ਦਾ ਕੱਪੜਾ ਗਿੱਲਾ ਕਰਕੇ ਲਪੇਟ ਕੇ ਆਈਸ ਵਾਲੇ ਖਾਨੇ ਵਿੱਚ 5 ਮਿੰਟ ਲਈ ਰੱਖੋ। ਇਸ ਦੀ ਮਦਦ ਨਾਲ ਜਲਦੀ ਠੰਡੀ ਹੋ ਜਾਵੇਗੀ। ਨੰਬਰ 6, ਜੇਕਰ ਤੁਸੀਂ ਆਪਣੀਆਂ ਅੱਖਾਂ ਦੀਆਂ ਪਲਕਾਂ ਨੂੰ ਲੰਮੀਆਂ ਤੇ ਭਰਵੀਆਂ ਬਣਾਉਣਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਉਹਨਾਂ ਉੱਪਰ ਨਾਰੀਅਲ ਦਾ ਤੇਲ ਲਗਾ ਲਓ ਤੇ ਸਵੇਰੇ ਉੱਠਣ ਸਾਰ ਧੋ ਲਓ। ਇਸ ਨਾਲ ਉਹ ਦਿਨਾਂ ਵਿੱਚ ਹੀ ਭਰਵੀਆਂ ਹੋ ਜਾਣਗੀਆਂ। ਨੰਬਰ 7, ਕਾਲੇ ਘੇਰਿਆਂ ਤੋਂ ਜੇਕਰ ਤੁਸੀਂ ਪਰੇਸ਼ਾਨ ਹੋ ਤਾਂ ਉਹਨਾਂ ਨੂੰ ਆਲੂ ਦੇ ਪੀਸ ਕੱਟ ਕੇ ਰੋਜ਼ਾਨਾ ਆਪਣੀਆਂ ਅੱਖਾਂ ਉੱਪਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕਾਲੇ ਘੇਰੇ ਦਿਨਾਂ ਵਿੱਚ ਹੀ ਠੀਕ ਹੋ ਜਾਣਗੇ। ਨੰਬਰ 8, ਜਿਨ੍ਹਾਂ ਦੇ ਸਿਰ ਦੇ ਵਾਲ ਘੱਟ ਹੋਣ, ਉਹਨਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਚਣਿਆਂ ਦੀ ਦਾਲ ਦਾ ਪਾਣੀ ਆਪਣੇ ਸਿਰ ਉੱਪਰ ਲਗਾ ਕੇ ਸੌ ਜਾਣਾ ਚਾਹੀਦਾ। ਇਸ ਨਾਲ ਉਹਨਾਂ ਦੇ ਸਿਰ ਦੇ ਵਾਲ ਜਲਦੀ ਸਹੀ ਹੋਣ ਲੱਗ ਜਾਂਦੇ ਹਨ। ਜਦੋਂ ਵੀ ਤੁਹਾਡੀ ਉਮਰ 30 ਤੋਂ ਉੱਪਰ ਹੋ ਜਾਵੇ, ਚਾਹੇ ਔਰਤਾਂ ਹੋਣ ਜਾਂ ਫਿਰ ਮਰਦ, ਉਹਨਾਂ ਨੂੰ ਆਪਣੀ ਖੁਰਾਕ ਵੱਲ ਖਾਸ ਖਿਆਲ ਦੇਣਾ ਚਾਹੀਦਾ। ਸਵੇਰ ਦੇ ਨਾਸ਼ਤੇ ਨੂੰ ਕਦੇ ਵੀ ਸਕਿੱਪ ਨਾ ਕਰੋ ਤੇ ਸਗੋਂ ਸਵੇਰ ਦਾ ਖਾਣਾ ਹੈਲਥੀ ਖਾਓ। ਨੰਬਰ 10, ਜੇਕਰ ਤੁਸੀਂ ਸਵੇਰੇ ਸ਼ਾਮ ਨੂੰ ਤਾੜੀ ਵਜਾਉਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਹਮੇਸ਼ਾ ਤੰਦਰੁਸਤ ਰਹਿੰਦਾ, ਨਾਲ ਹੀ ਸਰੀਰ ਨੂੰ ਐਕਸਰਸਾਈਜ਼ ਹੁੰਦੀ ਰਹਿੰਦੀ ਹੈ। ਨੰਬਰ 11, ਜੇਕਰ ਤੁਸੀਂ ਰੋਜ਼ਾਨਾ ਇੱਕ ਅਦਰਕ ਦਾ ਟੁਕੜਾ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 12, ਦਹੀਂ ਵਿੱਚ ਜੇਕਰ ਤੁਸੀਂ ਗੁੜ ਮਿਕਸ ਕਰਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਸਰੀਰ ਨੂੰ ਤਾਕਤ ਵੀ ਮਿਲੇਗੀ। ਨੰਬਰ 13, ਕੱਚਾ ਪਿਆਜ਼ ਖਾਣ ਵਾਲਾ ਵਿਅਕਤੀ ਕਦੇ ਵੀ ਕੈਂਸਰ ਦੀ ਬਿਮਾਰੀ ਦਾ ਸ਼ਿਕਾਰ ਨਹੀਂ ਹੁੰਦਾ ਤੇ ਨਾਲ ਹੀ ਉਸਦੇ ਪੇਟ ਅੰਦਰ ਕਦੇ ਵੀ ਕੀੜੇ ਨਹੀਂ ਬਣਦੇ। ਨੰਬਰ 14, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਜਲਦੀ ਨਾਲ ਘੱਟ ਕਰਨਾ ਚਾਹੁੰਦੇ ਹੋ ਤਾਂ ਜੀਰੇ ਵਾਲੇ ਪਾਣੀ ਦਾ ਸੇਵਨ ਜ਼ਰੂਰ ਕਰੋ। ਇਸ ਦੀ ਮਦਦ ਨਾਲ ਪੇਟ ਦੀ ਚਰਬੀ ਜਲਦੀ ਘੱਟ ਹੋ ਜਾਂਦੀ ਹੈ। ਨੰਬਰ 15, ਜਿਹੜੀਆਂ ਔਰਤਾਂ ਰੋਜ਼ਾਨਾ ਸਹੀ ਸਮੇਂ ਤੇ ਖਾਣਾ ਖਾਂਦੀਆਂ ਨੇ ਤੇ ਸਮੇਂ ਤੇ ਸੌਂਦੀਆਂ ਉੱਠਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਵੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਜਲਦੀ ਨਹੀਂ ਕਰਨਾ ਪੈਂਦਾ। ਨੰਬਰ 16, ਜੇਕਰ ਤੁਸੀਂ ਰੋਜ਼ਾਨਾ ਮੋਟੀ ਰੋਟੀ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੇ ਅਨੇਕਾਂ ਰੋਗ ਦੂਰ ਹੁੰਦੇ ਨੇ, ਨਾਲ ਹੀ ਤੁਸੀਂ ਜਵਾਨ ਹੀ ਰਹਿੰਦੇ ਹੋ ਕਿਉਂਕਿ ਇਸ ਨਾਲ ਸਰੀਰ ਨੂੰ ਫਾਈਬਰ ਮਿਲਦਾ ਹੈ। ਨੰਬਰ 17, ਜਦੋਂ ਵੀ ਤੁਸੀਂ ਰੋਟੀ ਬਣਾਉਣ ਲੱਗਦੇ ਹੋ ਤਾਂ ਉਸ ਸਮੇਂ ਆਟੇ ਨੂੰ ਹਲਕਾ ਜਿਹਾ ਘਿਓ ਲਗਾ ਕੇ ਮੁੱਕੀ ਜ਼ਰੂਰ ਦੇਵੋ। ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ 18, ਰੋਟੀਆਂ ਵਾਲੇ ਡੱਬੇ ਵਿੱਚ ਜੇਕਰ ਤੁਸੀਂ ਅਦਰਕ ਦਾ ਟੁਕੜਾ ਪਾ ਦਿਓ ਤਾਂ ਇਸ ਨਾਲ ਵੀ ਰੋਟੀ ਹਮੇਸ਼ਾ ਨਰਮ ਹੀ ਰਹਿੰਦੀ ਹੈ। ਨੰਬਰ 19, ਰੋਟੀਆਂ ਵਾਲੇ ਡੱਬੇ ਵਿੱਚ ਕਦੇ ਵੀ ਅਖਬਾਰ ਦਾ ਇਸਤੇਮਾਲ ਨਾ ਕਰੋ। ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ ਤੇ ਨਾਲ ਹੀ ਇਹ ਰੋਟੀਆਂ ਨੂੰ ਖਰਾਬ ਕਰਦਾ ਹੈ। ਨੰਬਰ 20, ਜੇਕਰ ਤੁਸੀਂ ਰੋਟੀ ਨੂੰ ਮੱਖਣ ਨਾਲ ਚੋਪੜ ਕੇ ਖਾਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਬਹੁਤ ਫਾਇਦੇ ਮਿਲਦੇ ਹਨ। ਜੇਕਰ ਨੀਂਦ ਨਾ ਆ ਰਹੀ ਹੋਵੇ ਤਾਂ ਦੁੱਧ ਵਿੱਚ ਥੋੜ੍ਹਾ ਜਿਹਾ ਜਾਇਫਲ ਮਿਕਸ ਕਰਕੇ ਪੀ ਲਓ, ਇਸ ਨਾਲ ਨੀਂਦ ਚੰਗੀ ਆਵੇਗੀ।
ਨੰਬਰ 22, ਮੱਖਣ ਦਾ ਜਦੋਂ ਵੀ ਤੁਸੀਂ ਘਿਓ ਬਣਾਉਂਦੇ ਹੋ ਤਾਂ ਉਸ ਨੂੰ ਪਹਿਲਾਂ ਹਲਕਾ ਗਰਮ ਕਰਕੇ ਉਸ ਨੂੰ ਫਰਿੱਜ ਵਿੱਚ ਰੱਖ ਦਿਓ। ਫਿਰ ਇਸ ਦੇ ਜੰਮਣ ਤੋਂ ਬਾਅਦ ਇਸ ਵਿੱਚੋਂ ਲੱਸੀ ਨੂੰ ਕੱਢ ਕੇ ਗਰਮ ਕਰੋ। ਇਸ ਤਰ੍ਹਾਂ ਕਰਨ ਨਾਲ ਘਿਓ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਨੰਬਰ 23, ਜਦੋਂ ਵੀ ਤੁਸੀਂ ਪੋਹਾ ਬਣਾਉਂਦੇ ਹੋ ਤਾਂ ਉਸ ਵਿੱਚ ਨਮਕੀਨ ਦਾ ਇਸਤੇਮਾਲ ਜ਼ਰੂਰ ਕਰੋ, ਇਸ ਨਾਲ ਉਹ ਬਹੁਤ ਹੀ ਸਵਾਦ ਲੱਗਦਾ ਹੈ। ਨੰਬਰ 24, ਪਾਲਕ ਨੂੰ ਲੰਮੇ ਸਮੇਂ ਤੱਕ ਜੇਕਰ ਤੁਸੀਂ ਤਾਜ਼ੀ ਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਨੂੰ ਧੋ ਕੇ, ਸੁਕਾ ਕੇ, ਪੇਪਰ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 25, ਜਦੋਂ ਵੀ ਤੁਸੀਂ ਦਾਲ ਬਣਾਉਂਦੇ ਹੋ ਤਾਂ ਉਸ ਵਿੱਚ ਕੜਛੀ ਪਾਉਣ ਤੋਂ ਪਹਿਲਾਂ ਲੱਕੜ ਦੀ ਚੀਜ਼ ਜ਼ਰੂਰ ਫੇਰੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਕੱਚੀ ਨਹੀਂ ਰਹਿੰਦੀ, ਜੇਕਰ ਹੋਵੇਗੀ ਤਾਂ ਉਹ ਵੀ ਪੱਕ ਜਾਵੇਗੀ। ਨੰਬਰ 26, ਘੜੇ ਦਾ ਪਾਣੀ ਪੀਣ ਨਾਲ ਸਰੀਰ ਨੂੰ ਕਦੇ ਵੀ ਕਿਸੇ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਤੇ ਨਾਲ ਹੀ ਲੋੜੀਂਦੇ ਤੱਤ ਵੀ ਸਰੀਰ ਨੂੰ ਮਿਲਦੇ ਹਨ। ਨੰਬਰ 27, ਸੌਣ ਤੋਂ ਪਹਿਲਾਂ ਹਰ ਇਨਸਾਨ ਨੂੰ ਪਾਣੀ ਜ਼ਰੂਰ ਪੀਣਾ ਚਾਹੀਦਾ, ਇਸ ਨਾਲ ਸਰੀਰ ਦੀ ਸਫਾਈ ਸਹੀ ਤਰੀਕੇ ਨਾਲ ਹੁੰਦੀ ਰਹਿੰਦੀ ਹੈ। ਨੰਬਰ 28, ਜਦੋਂ ਵੀ ਤੁਸੀਂ ਪਿਆਜ਼ ਖਾਂਦੇ ਹੋ ਤਾਂ ਉਸ ਨੂੰ ਕੱਟ ਕੇ ਪਹਿਲਾਂ ਪਾਣੀ ਵਿੱਚ ਭਿਉਂ ਦਿਓ। ਇਸ ਤਰ੍ਹਾਂ ਕਰਨ ਨਾਲ ਪਿਆਜ਼ ਦੀ ਕੜੱਤਣ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਉਹ ਮੂੰਹ ਵਿੱਚੋਂ ਬਦਬੂ ਵੀ ਨਹੀਂ ਆਵੇਗੀ। ਨੰਬਰ 29, ਜੇਕਰ ਮੂੰਹ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਵੱਧ ਤੋਂ ਵੱਧ ਹਰੀ ਇਲਾਇਚੀ ਚਬਾ ਲਿਆ ਕਰੋ, ਇਸ ਨਾਲ ਸਮੈਲ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 30, ਫਰਿੱਜ ਵਿੱਚ ਕਦੇ ਵੀ ਸਮੈਲ ਨਾ ਆਵੇ ਤਾਂ ਇਸ ਨੂੰ ਅੱਧਾ ਨਿੰਬੂ ਕੱਟ ਕੇ ਫਰਿੱਜ ਵਿੱਚ ਰੱਖ ਦਿਓ, ਇਸ ਨਾਲ ਸਮੈਲ ਨਹੀਂ ਆਵੇਗੀ। ਨੰਬਰ 31, ਜੇਕਰ ਤੁਸੀਂ ਪੰਜ ਬਦਾਮਾਂ ਨੂੰ ਪੀਸ ਕੇ ਉਹਨਾਂ ਨੂੰ ਹਲਕਾ ਜਿਹਾ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ ਉੱਪਰ 15 ਮਿੰਟ ਲਈ ਲਗਾ ਲਓ ਤੇ ਫਿਰ ਧੋ ਲਓ, ਇਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ 32, ਜਿਹੜੀਆਂ ਔਰਤਾਂ ਜ਼ਿਆਦਾ ਸਲਵਾਰ ਸੂਟ ਹੀ ਪਾਉਂਦੀਆਂ ਹਨ, ਉਹਨਾਂ ਔਰਤਾਂ ਦੀ ਸੁੰਦਰਤਾ ਦੂਰ ਤੋਂ ਹੀ ਦਿਖਾਈ ਦਿੰਦੀ ਹੈ। ਨੰਬਰ 33, ਜਿਹੜੀਆਂ ਔਰਤਾਂ ਅਕਸਰ ਸੋਚਦੀਆਂ ਹੀ ਰਹਿੰਦੀਆਂ ਹਨ, ਉਹ ਬਹੁਤ ਜਲਦੀ ਡਿਪਰੈਸ਼ਨ ਦਾ ਸ਼ਿਕਾਰ ਹੁੰਦੀਆਂ ਹਨ। ਨੰਬਰ 34, ਜੇਕਰ ਤੁਹਾਡਾ ਮੂੰਹ ਵਾਰ-ਵਾਰ ਸੁੱਕ ਰਿਹਾ ਹੋਵੇ ਤਾਂ ਤੁਸੀਂ ਨਾਰੀਅਲ ਪਾਣੀ ਵਿੱਚ ਚੰਦਨ ਨੂੰ ਪੀਸ ਕੇ ਪੀ ਸਕਦੇ ਹੋ, ਇਸ ਨਾਲ ਮੂੰਹ ਬੰਦ ਹੋ ਜਾਵੇਗਾ। ਨੰਬਰ 36, ਜਿਹੜੀਆਂ ਔਰਤਾਂ ਦਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਨਾ, ਉਹਨਾਂ ਨੂੰ ਬਦਾਮ ਦਾ ਸੇਵਨ ਰੋਜ਼ਾਨਾ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਦਿਮਾਗ ਕੰਮ ਸਹੀ ਕਰਦਾ ਹੈ। ਨੰਬਰ 36, ਕੱਪੜੇ ਧੋਣ ਸਮੇਂ ਹਮੇਸ਼ਾ ਪਾਣੀ ਵਾਲੀ ਸਰਫ ਦਾ ਹੀ ਇਸਤੇਮਾਲ ਕਰੋ, ਨਾਲ ਹੀ ਕੱਪੜੇ ਵੀ ਸਾਫ਼ ਤੇ ਆਸਾਨੀ ਨਾਲ ਸਾਫ਼ ਹੋ ਜਾਂਦੇ ਨੇ, ਨਾਲ ਹੀ ਸਰਫ ਵੀ ਘੱਟ ਲੱਗਦੀ ਹੈ, ਇਸ ਤੋਂ ਇਲਾਵਾ ਸਮੈਲ ਵੀ ਨਹੀਂ ਆਉਂਦੀ। ਨੰਬਰ 37, ਜਦੋਂ ਵੀ ਤੁਸੀਂ ਕੱਪੜੇ ਧੋ ਕੇ ਹਟਦੇ ਹੋ ਤਾਂ ਤੁਰੰਤ ਸੁੱਕਣ ਤੋਂ ਬਾਅਦ ਤੈਅ ਜ਼ਰੂਰ ਲਗਾ ਦਿਓ, ਇਸ ਦੀ ਮਦਦ ਨਾਲ ਕੱਪੜੇ ਪ੍ਰੈਸ ਨਹੀਂ ਕਰਨੇ ਪੈਣਗੇ। ਨੰਬਰ 38, ਬਾਥਰੂਮ ਨੂੰ ਸਾਫ਼ ਰੱਖਣ ਲਈ ਨਹਾਉਣ ਤੋਂ ਬਾਅਦ ਉਸ ਵਿੱਚ ਪੋਚਾ ਜ਼ਰੂਰ ਲਗਾਓ, ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਸਾਫ਼ ਹੀ ਰਹੇਗਾ। ਨੰਬਰ 39, ਅਖਰੋਟ ਖਾਣ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਨਾਲ ਹੀ ਇਸ ਤੋਂ ਇਲਾਵਾ ਇਹ ਸਾਡੇ ਸਰੀਰ ਨੂੰ ਤਾਕਤ ਵੀ ਦਿੰਦੇ ਹਨ। ਨੰਬਰ 40, ਅੱਖਾਂ ਦੀ ਰੋਸ਼ਨੀ ਨੂੰ ਹਮੇਸ਼ਾ ਸਹੀ ਰੱਖਣ ਲਈ ਆਮਲੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਨਾਲ ਹੀ ਠੰਡੇ ਪਾਣੀ ਦੇ ਛਿੱਟੇ ਵੀ ਮਾਰਦੇ ਰਹਿਣਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।